ਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਸਾਡੀ ਜਿਹੜੀ ਚਰਚੀ ਇਹ ਮਤਲਕੀ ਕਾਨੇ ਪਈ ਹੋਈ ਸੀ ਤਰਪੈਲ ਪਈ ਹੋਈ ਸੀ ਔਰ ਜਦੋਂ ਸੰਗਤ ਆਂਦੀ ਸੀ ਤੇ بارش ਹੁੰਦੀ ਸੀ ਤੇ ਬਹੁਤ ਜ਼ਿਆਦਾ ਤੰਗੀ ਹੁੰਦੀ ਸੀ ਔਰ ਜਦੋਂ بارش ਹੁੰਦੀ ਸੀ ਤੇ ਤਰਪੈਲ ਤੋਂ ਕਾਨਿਆਂ ਤੋਂ ਪਾਣੀ ਜਿਹੜਾ ਚੁੰਦਾ ਹੁੰਦਾ ਸੀ ਤੇ ਬਹੁਤ ਹੀ ਅਸੀਂ ਤੰਗੀ ਦੇ ਵਿੱਚ ਆ ਚੁੱਕੇ ਸੀ ਤੇ ਜਦੋਂ ਅਸੀਂ ਮੈਸੇਜ ਉਹਨਾਂ ਤੱਕ ਪਹੁੰਚਾਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਪਾਸਟਰ ਦੀਪਕ ਦਿਨਾਨਗਰ ਦੇ ਵਿੱਚ ਰਹਿੰਦੇ ਆ ਔਰ 8-9 ਸਾਲ ਉਹਨਾਂ ਨੂੰ ਹੋ ਚਕੇ ਆ ਸੇਵਾ ਦਾ ਤੇ ਉਹਨਾਂ ਨੇ ਤੁਰੰਤ ਮੈਨੂੰ ਆਪਣੇ ਕੋਲ ਬੁਲਾਇਆ ਉਹ ਜਿਹੜੋ ਬੁਲਾਇਆ ਤੇ ਉਹਨਾਂ ਦਾ ਸੁਭਾਅ ਅਸੀਂ ਦੇਖਿਆ ਕਿ ਉਹ ਜਿਸ ਨਾਲ ਭਰਾ ਆਫਜ਼ ਦੇ ਵਿੱਚ ਗੱਲ ਕਰਦੇ ਆ ਉਸ ਤਰ੍ਹਾਂ ਨੇ ਉਹਨਾਂ ਨੇ ਸਾਡੇ ਨਾਲ ਗੱਲ ਕਰ ਕੀਤੀ ਅਸੀਂ ਤੁਹਾਡਾ ਕੱਚਾ ਘਰ ਜਿਹੜਾ ਵਾ ਔਰ ਜਿਹੜਾ ਤੁਹਾਨੂੰ ਇੰਨੇ ਜਿਹੜਾ ਤੋਂ ਦਿੱਕਤ ਆ ਰਹੀ ਆ ਕਿ ਜਿਸਾਂ بارش ਆਂਦੀ ਆ ਤੇ ਕਿਸ ਤਰ੍ਹਾਂ ਉਹ ਚੋਂਦਾ ਵਾ ਤੇ ਤਰਪਾਈਲ ਪਾਈ ਆ ਕਾਨੇ ਪਾਏ ਆ ਤੇ ਤੁਹਾਨੂੰ ਅਸੀਂ ਚਰਚ ਜਿਹੜਾ ਵਾ ਉਹ ਥੱਲੇ ਪਾ ਕੇ ਦਵਾਂਗੇ ਔਰ ਗੱਲ ਇੱਥੇ ਨਹੀਂ ਮੁੱਕਦੀ ਉਹ ਕਹਿੰਦੇ ਉੱਪਰ ਤੁਹਾਨੂੰ ਅਸੀਂ ਘਰ ਵੀ ਪਾ ਕੇ ਦਵਾਂਗੇ ਪ੍ਰੇਰਿਤ ਅੰਕਲ ਉਲਾ ਜੀ ਨੇ ਤੇ ਥੋੜੀ ਹੀ ਦੇਰ ਬਾਅਦ ਉਹਨਾਂ ਨੇ ਆਪਣੀ ਟੀਮ ਭੇਜ ਕੇ ਘਰ ਜਿਹੜਾ ਬਾਲਿਆਂ ਵਾਲਾ ਸੀ ਚਰਚ ਜਿਹੜੀ ਹੈਗੀ ਸੀ ਕਾਨਿਆਂ ਵਾਲੀ ਤਰਪਾਲ ਵਾਲੀ ਉਹਨਾਂ ਨੂੰ ਤੜਾ ਕੇ ਤੇ ਨਵਾਂ ਕਾਨੀਆਂ ਤੋਂ ਲੈ ਕੇ ਉੱਪਰ ਤੱਕ ਸਾਰਾ ਕੰਪਲੀਟ ਚਰਚ ਸਾਨੂੰ ਤਿਆਰ ਕਰਕੇ ਦਿੱਤਾ ਵਾ ਅਸੀਂ ਪਾਸਟਰ ਅੰਕੁਰੂਲਾ ਜੀ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਚਰਚ ਪਾ ਕੇ ਦਿੱਤਾ ਵਾ ਤੋਂ ਬਹੁਤ ਹੀ ਹੰਬਲ ਕਿਸਮ ਦੇ ਇਨਸਾਨ ਆ ਨਰਮ ਮਿਲਦੇ ਇਨਸਾਨ ਆ ਔਰ ਅਸੀਂ ਪਹਿਲਾਂ ਡਰਦੇ ਸੀ ਕਿ ਕੀ ਸਾਨੂੰ ਪੁੱਛਣਗੇ ਉਹਨਾਂ ਨੇ ਬੜਾ ਗੁੱਸਾ ਦੇ ਕੋਲ ਪੁੱਛਿਆ ਪਰ ਇਸ ਤਰ੍ਹਾਂ ਪੁੱਛਿਆ ਕਿ ਜਿਸਾਹੀਂ ਇੱਕ ਬਹੁਤ ਹੀ ਸਾਲਾਂ ਪਹਿਲਾਂ ਇੱਕ ਦੂਜੇ ਨਾਲ ਮਿਲੇ ਹੁੰਨੇ ਆ ਪਰ ਖੁਦਾ ਦਾ ਦਾਸਾ ਹੀ ਦੇਖਿਆ ਕਿ ਬਹੁਤ ਜ਼ਿਆਦੇ ਹਮਲਾ ਨਰਮ ਕਿਸਮ ਦੇ ਆ ਔਰ ਬਹੁਤ ਉਹ ਕੋਈ ਦੇਖਦੇ ਨਹੀਂ ਆ ਕੋਈ ਜਾਤੀ ਦਾ ਵਾ ਜਾਂ ਕੋਈ ਛੋਟਾ ਪਾਸਟਰ ਦਾ ਜਾਂ ਕੋਈ ਵੱਡਾ ਪਾਸਟਰ ਦਾ ਉਹ ਸਾਰਿਆਂ ਦੀ ਮਦਦ ਕਰਨ ਦੇ ਲਈ ਤੇ ਆ ਰਹਿੰਦੇ ਆ ਪਹਿਲਾਂ ਮੈਂ ਸੇਵਕਾਈ ਜਿਹੜੀ ਕਰਦਾ ਸੀ ਔਰ ਅਜ਼ਾਦ ਕਰਦਾ ਪਿਆ ਸੀ ਔਰ ਨਾ ਹੀ ਮੈਂ ਇਹਨਾਂ ਦੇ ਨਾਲ ਸੀ ਨਾ ਹੀ ਮੈਨੂੰ ਜਾਂਦੇ ਹੀ ਨਾ ਮੈਂ ਇਹਨਾਂ ਨੂੰ ਜਾਣਦਾ ਸੀ ਇਹਨਾਂ ਨੇ ਮੈਨੂੰ ਨਵਾਂ ਕਰ ਪਾਸਟਰ ਜੀ ਨੇ ਪਾ ਕੇ ਦਿੱਤਾ ਵਾ ਮੈਂ ਪਾਸਟਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਪਾਸਟਰ ਅੰਕਰੂਲਾ ਜੀ ਨੇ ਸਾਨੂੰ ਇਹ ਨਵਾਂ ਘਰ ਪਾ ਕੇ ਦਿੱਤਾ ਵਾ ਚਰਚ ਬਣਾ ਕੇ ਦਿੱਤਾ ਵਾ ਤੁਸੀਂ ਪੁਰਾਣੇ ਚਰਚ ਦੀ ਵੀ ਦੇਖ ਸਕਦੇ ਹੋ ਫੋਟੋ ਮੈਂ ਤੁਹਾਨੂੰ ਦੱਸਣਾ ਚਾਹਨਾ ਵਾ ਕਿ ਪਾਸਟਰ ਜੀ ਨੇ ਮੈਨੂੰ ਇਹ ਨਵਾਂ ਚਰਚ ਪਾ ਕੇ ਨਵਾਂ ਘਰ ਪਾ ਕੇ ਪ੍ਰੇਰਿਤ ਅੰਕਰੂਲਾ ਜੀ ਨੇ ਮੈਨੂੰ ਨਵਾਂ ਘਰ ਪਾ ਕੇ ਦਿੱਤਾ ਵਾ ਤੁਸੀਂ ਦੇਖ ਸਕਦੇ ਹੋ ਸੋ ਇੱਥੇ ਅਸੀਂ ਸਟੇਜ ਆ ਸਾਡੀ ਇੱਥੇ ਬੈਠ ਕੇ ਅਸੀਂ ਪ੍ਰਚਾਰ ਕਰਦੇ ਆਂ ਔਰ ਇਧਰ ਵਰਸ਼ਿਪਰ ਟੀਮ ਵੰਦੀ ਆ ਤੁਸੀਂ ਦੇਖ ਸਕਦੇ ਹੋ ਇਧਰ ਸਾਹਮਣੇ ਜਦੋਂ ਅਸੀਂ ਇਧਰ ਨੂੰ ਵੇਖਦੇ ਆਂ ਇਧਰ ਸੰਗਤ ਬੈਠੀ ਆ ਹੁਣ ਇਹ ਪ੍ਰੀਤ ਅੰਕਰੁਲਾ ਜੀ ਨੇ ਬਹੁਤ ਜਿਆਦਾ ਮਿਹਨਤ ਦੇ ਸਦਕੇ ਜਿਹੜਾ ਵਾ ਇਹ ਚਰਚ ਜਿਹੜਾ ਵਾ ਸਾਡਾ ਚਲੇ ਕਰਦਾ ਵਾ ਔਰ ਹੁਣ ਤੁਸੀਂ ਦੇਖ ਸਕਦੇ ਕਿੰਨਾ ਸਾਫ ਸੁਥਰਾ ਵਾ ਹੁਣ ਕੋਈ ਕਾਨਾ ਨਹੀਂ ਆ ਕੋਈ ਤਰਪੈਲ ਨਹੀਂ ਆ ਹੁਣ ਟੈਲ ਲੱਗੀ ਆ ਵਧੀਆ ਪੇਂਟ ਹੋਏ ਆ ਸਟੀਲ ਲੱਗਿਆ ਹੋਇਆ ਵਾ ਔਰ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ ਫਸਟ ਇੱਕ ਰੂਮ ਆ ਰੂਮ ਆ ਸਾਨੂੰ ਬਿਸ਼ੇਸ਼ ਦਾਸ ਜੀ ਨਾਲ ਗੱਲ ਕਰਦੇ ਤਾਂ ਇੱਕ ਸਾਡਾ ਕਿ ਵੀ ਵਧੀਆ ਪੇਂਟ ਕਰੀਆਂ ਹੋਈਆਂ ਚੈਰ ਚਲੇ ਲੱਗੀ ਹੋਈ ਆ ਤੁਸੀਂ ਦੇਖ ਸਕਦੇ ਹੋ ਤਾਂ ਬਹੁਤ ਹੀ ਵਧੀਆ ਕਿਸਮ ਦੇ ਸਾਡੇ ਪ੍ਰੇਰਿਤ ਅੰਗਰੂਲਾ ਜੀ ਆ ਔਰ ਪਰਮੇਸ਼ਰ ਉਹਨਾਂ ਨੂੰ ਸਦਾ ਲੰਮੀ ਉਮਰਾਂ ਦੇਵੇ ਭਲੇ ਦਿਨ ਦਿਖਾਵੇ ਔਰ ਸਦਾ ਆਪਣੀ ਸੇਵਾ ਦੇ ਵਿੱਚ ਹallelujah ਮਜ਼ਬੂਤ ਰੱਖੇ ਉਹ ਜਿਸ ਤਰ੍ਹਾਂ ਉਹ ਕੰਮ ਕਰਦੇ ਪਏ ਆ ਕਿ ਕਿਸੇ ਵੱਲੋਂ ਦੇਖ ਦੇਣੀ ਆ ਕਿ ਇਹ ਕਿਸ ਜਾਤੀ ਦਾ ਵਾ ਉਹ ਲੋਹ ਹਾਲਜਾਤੀਆਂ ਨਾਲ ਪਿਆਰ ਕਰਦੇ ਆ ਔਰ ਮੈਂ ਇੱਕ ਦਿਨ ਜਦੋਂ ਗਿਆ ਤੇ ਇੱਕ ਜਿਹਨੇ ਕੋ ਮੈਂ ਪੁੱਛੇ ਕਰਨਾ ਸੀ ਤੇ ਉਹਨੇ ਕਿਹਾ ਕਿ ਮੈਂ ਨਾ ਚਰਚਾ ਨਾ ਵਾਂ ਤੇ ਨਾ ਮੈਂ ਕ੍ਰਿਸਚਨ ਵਾਂ ਤੇ ਫਿਰ ਵੀ ਇਹਨਾਂ ਨੇ ਮੈਨੂੰ ਘਰ ਪਾ ਕੇ ਦਿੱਤਾ ਵਾ ਤੋਂ ਪ੍ਰਭੂ ਦੀ ਦਿਆ ਦੇ ਨਾਲ ਨੇ ਪ੍ਰੇਤ ਅੰਕ ਨੂੰ ਲਾ ਜੀ ਨੇ ਸਾਨੂੰ ਇਹ ਵਧੀਆ ਜਿਹੜਾ ਵਾ ਚਰਚ ਪਾ ਕੇ ਦਿੱਤਾ ਵਾ ਜੀ ਬੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਤੁਸੀਂ ਦੇਖ ਸਕਦੇ ਹੋ ਕਿ ਨੀਂਹਾਂ ਤੋਂ ਲੈ ਕੇ ਉੱਪਰ ਤੱਕ ਇਹ ਦੇਖ ਸਕਦੇ ਹੋ ਟੈਲਾਂ ਲੱਗੀਆਂ ਹੋਈਆਂ ਵਾ ਔਰ ਵਧੀਆ ਕੰਦਾ ਪੇਂਟ ਆ ਪਿਆ ਹੋਇਆ ਵਾ ਔਰ ਮੈਂ ਪਾਸਟਰ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਪਰਮੇਸ਼ਰ ਦਾ ਵੀ ਧੰਨਵਾਦ ਕਰਦਾ ਵਾ ਔਰ ਅਸੀਂ ਤੁਹਾਨੂੰ ਸੋਈ ਵੀ ਦੱਸ ਸਕਦੇ ਆ ਕਿ ਜਿਸ ਤਰ੍ਹਾਂ ਕੋਈ ਵੀ ਸੰਗਤ ਆਂਦੀ ਆ ਔਰ ਉਹਨਾਂ ਦਾ ਥੱਲੇ ਹੀ ਅਸੀਂ ਇੰਤਜ਼ਾਮ ਕੀਤਾ ਵਾ ਚਾਹ ਪਾਣੀ ਦਾ ਜਾਂ ਕੋਈ ਲੰਗਰ ਪਾਣੀ ਦਾ ਤੁਸੀਂ ਦੇਖ ਸਕਦੇ ਹੋ ਇਹ ਰਸੋਈ ਆ ਤੋ ਇੱਕ ਕਲੀਸਿਆ ਦੇ ਲਈ ਆ ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਚਰਚ ਦੇ ਨਾਲ ਜਿਹੜਾ ਸੰਗਤ ਵਾਸੇ ਬਾਥਰੂਮ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਟੈਲਾ ਲੱਗੀਆਂ ਸ਼ਾਵਰ ਲੱਗਾ ਟੂਟੀਆਂ ਲੱਗੀਆਂ ਔਰ ਸੀਟ ਲੱਗੀ ਆ ਤੁਸੀਂ ਦੇਖ ਸਕਦੇ ਹੋ ਫਰਸ਼ ਦੇਖ ਸਕਦੇ ਹੋ ਫਰਜਿਤ ਜੀ ਆ ਕਿ ਜਿਹੜੇ ਸੱਚਮੁੱਚ ਦੁਨੀਆ ਦਾ ਭਲਾ ਕਰਨ ਵਾਸਤੇ ਆਏ ਆ ਦੁਨੀਆ ਦੀ ਮਦਦ ਕਰਨ ਵਾਸਤੇ ਆਇਆ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਪਾਸਟਰਾਂ ਦੀ ਬਹੁਤ ਜ਼ਿਆਦਾ ਹੈਲਪ ਕਰਦੇ ਆ ਔਰ ਇਸ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਉਹ ਭਲਾਈ ਦੇ ਕੰਮ ਕਰਦੇ ਆ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ ਆ ਜਿਸ ਤਰ੍ਹਾਂ ਉਹ ਰਾਸ਼ਨ ਦੀ ਸੇਵਾ ਕੱਪੜਿਆਂ ਦੀ ਸੇਵਾ ਸੇਵਾ ਔਰ ਬੇਟੀਆਂ ਦੇ ਵਿਆਹ ਕਰਦੇ ਆ ਔਰ ਉਹਨਾਂ ਨੇ ਸਕੂਲ ਫ੍ਰੀ ਖੋਲੇ ਹੋਏ ਆ ਔਰ ਇਸ ਤਰ੍ਹਾਂ ਹੀ ਬਹੁਤ ਹੀ ਉਹ ਜ਼ਿਆਦਾ ਮਲਕੀ ਪਰਮੇਸ਼ਰ ਦੇ ਦਿੱਤੇ ਹੋਏ ਤੋਂ ਪਰਮੇਸ਼ਰ ਦੇ ਕੰਮ ਕਰਦੇ ਪਏ ਆ ਸੋ ਤੁਸੀਂ ਦੇਖ ਲਿਆ ਹੋਵੇਗਾ ਕਿ ਕਿੰਨਾ ਸੁੰਦਰ ਚਰਚ ਜਿਹੜਾ ਵਾ ਪ੍ਰੀਤ ਅੰਕਰਬਲਾ ਜੀ ਨੇ ਖੁਦਾ ਦੇ ਦਾਤ ਨੇ ਸਾਨੂੰ ਪਾ ਕੇ ਦਿੱਤਾ ਵਾ ਔਰ ਤੁਸੀਂ ਇਹ ਵੀ ਦੇਖ ਲਿਆ ਕਿ ਇੱਕ ਸੁੰਦਰ ਘਰ ਵੀ ਨਾਲ ਉਹਨਾਂ ਨੇ ਸਾਨੂੰ ਪਾ ਕੇ ਦਿੱਤਾ ਵਾ ਔਰ ਬੜਾ ਵਦਿਆ ਸਾਨੂੰ ਘਰ ਪਾ ਕੇ ਦਿੱਤਾ ਵਾ ਔਰ ਉਹ ਛੋਟੇ ਪਾਸਟਾ ਦੇ ਨਾਲ ਵੀ ਪਿਆਰ ਕਰਦੇ ਆ ਤੁਸੀਂ ਦੇਖ ਸਕਦੇ ਹੋ ਉਹ ਸੱਚਮੁੱਚ ਬਹੁਤ ਪਾਸਟਾ ਨੂੰ ਘਰ ਬਣਾ ਕੇ ਦੇ ਰਹੇ ਆ ਔਰ ਬਹੁਤ ਲੋਕਾਂ ਨੂੰ ਉਹ ਘਰ ਬਣਾ ਕੇ ਦੇ ਰਹੇ ਆ ਤੁਸੀਂ ਖਬਰਾਂ ਸੁਣਦੇ ਪਏ ਹੋ ਔਰ ਇਹ ਹਕੀਕਤ ਆ ਕਿ ਦਿਨਾ ਨਗਰ ਦੇ ਵਿੱਚ ਮੈਨੂੰ ਵੀ ਇਹਨਾਂ ਨੇ ਚਰਚ ਪਾ ਕੇ ਦਿੱਤਾ ਜੇ ਔਰ ਨਾਲ ਸੁੰਦਰ ਘਰ ਦੇ ਨਾਲ ਬLES ਕੀਤਾ ਔਰ ਮੈਂ ਬਹੁਤ ਹੀ ਜ਼ਿਆਦਾ ਪਰਮੇਸ਼ਰ ਦੇ ਦਾਸ ਪਾਸਟਰ ਅੰਕੁਰ ਲਾਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਚਰਚ ਬਣਾ ਕੇ ਦਿੱਤੀ ਆ ਔਰ ਚਰਚ ਦੇ ਨਾਲ ਨਾਲ ਹੀ ਘਰ ਵੀ ਬਣਾ ਕੇ ਦਿੱਤਾ ਵਾ ਸੋ ਗੋਡ ਬLES ਯੂ ਜੈਮਸੀ